ਸਾ ਪ੍ਰਣਵਤ ਨਾਨਕ ਹਮਤਾ ਕੇ ਦਾਸਾ ਬਲਾਵਲ ਮਹੱਲਾ ਤੀਜਾ ਵਾਰ ਸਤ ਕਰ ਦਸਵਾ ਇਕ ਓੰਕਾਰ ਸਤਗੁਰ ਪ੍ਰਸਾਦ ਆਦਤ ਵਾਰ ਆਤ ਪੁਰਖ ਹੈ ਸੋਈ ਆਪੇ ਵਰਤੈ ਅਵਰਨਾ ਕੋਈ ਓਤ ਪੋਤ ਜਗ ਰਹਿਆ ਪਰੋਈ ਆਪੇ ਕਰਤਾ ਕਰੈ ਸੋ ਹੋਈ ਨਾਮ ਰਤੇ ਸਦਾ ਸੁਖ ਹੋਈ ਗੁਰਮੁਖ ਵਿਰਲਾ ਬੂਜੈ ਕੋਈ ਹਿਰਦਾ ਜਪਨੀ ਜਪੋ ਗੁਣ ਤਾਸਾ ਹਰਿ ਅਗਮ ਅਗੋਚਰ ਅਪਰੰਪਰ ਸੁਆਮੀ ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ ਰਹਾਉ ਸੋਮਵਾਰ ਸੱਚ ਰਹਿ ਆਸਮਾਈ ਤਿਸ ਕੀ ਕੀਮਤ ਕਹੀ ਨਾ ਜਾਏ ਆਖ ਆਖ ਰਹੀ ਸਭ ਲਿਵ ਲਾਈ ਜਿਸ ਦੇਵੈ ਤਿਸ ਪੱਲੇ ਪਾਈ ਅਗਮ ਅਗੋਚਰ ਲਖਿਆ ਨਾ ਜਾਈ ਗੁਰ ਕੈ ਸ਼ਬਦ ਹਰ ਰਹਾ ਸਮਾਈ ਮੰਗਲ ਮਾਇਆ ਮੋਹ ਉਪਾਇਆ ਆਪੇ ਸਿਰ ਸਿਰ ਧੰਦੇ ਲਾਇਆ ਆਪ ਬੁਝਾਏ ਸੋਈ ਬੂਝੈ ਗੁਰ ਕੈ ਸ਼ਬਦ ਦਰ ਘਰ ਸੂਝੈ ਪ੍ਰੇਮ ਭਗਤ ਕਰੇ ਲਿਵ ਲਾਏ ਹਉ ਮੈਂ ਮਮਤਾ ਸ਼ਬਦ ਜਲਾਏ ਗੁਰਦੁਆਰ ਆਪੇ ਬੁੱਧਸਾਰ ਗੁਰਮੁਖ ਕਰਨੀ ਸ਼ਬਦ ਵਿਚਾਰ ਨਾਮ ਰਤੇ ਮਨ ਨਿਰਮਲ ਹੋਏ ਹਰ ਗੁਣ ਗਾਵੇ ਹਉਮੈ ਮਲ ਖੋਏ ਦਰ ਸੱਚੈ ਸਦ ਸੋਭਾ ਪਾਏ ਨਾਮ ਰਤੇ ਗੁਰ ਸ਼ਬਦ ਸੁਹਾਏ ਲਾਹ ਨਾਮ ਪਾਏ ਗੁਰਦੁਆਰ ਆਪੇ ਦੇਵੇ ਦੇਵਣ ਹਾਰ ਜੋ ਦੇਵੇ ਤਿਸ ਕੋ ਬਲ ਜਾਈਐ ਗੁਰ ਪ੍ਰਸਾਦੀ ਆਪ ਗਵਾਈਐ ਨਾਨਕ ਨਾਮ ਰਖੋ ੁਰ ਧਾਰ ਦੇਵਨ ਹਾਰੀ ਕੋ ਜੈਕਾਰ ਵੀਰ ਵਾਰ ਵੀਰ ਭਰਮ ਭੁਲਾਏ ਪ੍ਰੇਮ ਭੂਤ ਸਭ ਦੂਜੈ ਲਾਏ ਆਪ ਉਪਾਏ ਕਰ ਵੇਖੈ ਵੇਕਾ ਸਭਨਾ ਕਰਤੇ ਤੇਰੀ ਟੇਕਾ ਜੀ ਜੰਤ ਤੇਰੀ ਸਰਨਾਈ ਸੋ ਮਿਲੈ ਜਿਸ ਲਐ ਮਲਾਈ ਸ਼ੁਕਰਵਾਰ ਪ੍ਰਭ ਰਹਿ ਆਸਮਾਈ ਆਪ ਉਪਾਏ ਸਭ ਕੀਮਤ ਪਾਈ ਗੁਰਮੁਖ ਹੋਐ ਸੋ ਕਰੈ ਵਿਚਾਰ ਸਤ ਸੰਜਮ ਕਰਨੀ ਹੈ ਕਾਰ ਵਰਤਨੇਮ ਨਿਤਾ ਪ੍ਰਤ ਪੂਜਾ ਬਿਨ ਬੂਝੇ ਸਭ ਭਾਉ ਹੈ ਦੂਜਾ ਸਨਿਸ਼ਚਰਵਾਦ ਸੋਹਣ ਸਾਸਤ ਵਿਚਾਰ ਹਉ ਮੈਂ ਮੇਰਾ ਪਰਮੈ ਸੰਸਾਰ ਮਨ ਮੁਖ ਅੰਦਾ ਦੂਜੈ ਭਾਈ ਜਮਨਦਰ ਬਾਦਾਂ ਚੂਟਾਂ ਖਾਈ ਗੁਰ ਪ੍ਰਸਾਦੀ ਸਦਾ ਸੁਖ ਪਾਈ ਸੱਚ ਕਰਨੀ ਸਾਥ ਲਿਵ ਲਾਈ ਸਤ ਗੁਰ ਸੇਵਹਿ ਸੇ ਵਡ ਭਾਗੀ ਹਉ ਮੈਂ ਮਾਰ ਸੱਚ ਲਿਵ ਲਾਗੀ ਤੇਰਾ ਰੰਗ ਰਾਤੇ ਸਹਿਜ ਸੁਭਾਈ ਤੂੰ ਸੁਖ ਦਾਤਾ ਲੈ ਮਲਾਈ ਏਕਸਤੇ ਦੂਜਾ ਨਹੀਂ ਕੋਏ ਗੁਰਮੁਖ ਬੂਝੈ ਸੋਜੀ ਹੋਏ 15 ਹੈ ਥਿੱਤੀ ਤੈ ਸਤਵਾਰ ਮਹਾਰੁਤੀ ਆਵਹਿ ਵਾਰ ਵਾਰ ਦਿਨ ਸਨ ਐਨ ਤਵੇਂ ਸੰਸਾਰ ਆਵਾ ਗੌਣ ਕੀ ਆਕਰਤਾਰ ਨਿਚਲ ਸਾਚ ਰਹਾ ਕਲ ਧਾਰ ਨਾਨਕ ਗੁਰਮੁਖ ਬੂਝੈ ਕੋਬਿ ਸ਼ਬਦ ਵਿਚਾਰ ਬਲਾਵਲ ਮਹੱਲਾ ਤੀਜਾ ਆਦ ਪੁਰਖਿ ਆਪੇ ਸ੍ਰੇਸ਼ਟ ਸਾਜੀ ਜੀ ਜੰਤ ਮਾਇਆ ਮੋਹਿ ਪਾਜੀ ਦੂਜੈ ਭਾਏ ਪਰਪੰਚ ਲਾਗੇ ਆਵਹਿ ਜਾਵਹਿ ਮਰਹਿ ਅਭਾਗੀ ਸਤਗੁਰ ਭੇਟਿਆ ਸੋਜੀ ਪਾਏ ਪਰਪੰਚ ਚੂਕੇ ਸੱਚ ਸਮਾਈ ਜਾਂ ਕੈ ਮਸਤਕ ਲਿਖਿਆ ਲੀਖ ਤਾਂ ਕੈ ਮਨ ਵਸਿਆ ਪ੍ਰਭ ਏਕ ਰਹਾਉ ਸਿਸ਼ਟ ਉਪਾਏ ਆਪੇ ਸਭ ਵੇਖੈ ਕੋਈ ਨਾ ਮੀਟੈ ਤੇਰੇ ਲੇਖੈ ਸਿੱਧ ਸਾਧਕ ਜੇ ਕੋ ਕਹਿ ਕਾਇ ਪਰਮੇ ਭੂਲਾ ਆਵੇ ਜਾਏ ਸਤਗੁਰ ਸੇਵੈ ਸੋ ਜਨ ਬੂਝੈ ਹਉਮੈ ਮਾਰੀ ਤਾਂ ਦਰ ਸੂਝੈ ਏਕ ਸਤੇ ਸਭ ਦੂਜਾ ਹੂਆ ਏਕੋ ਵਰਤੈ ਅਵਰਨਾ ਬੀਆ ਦੂਜੇ ਤੇ ਜੇ ਏਕੋ ਜਾਣੈ ਗੁਰ ਕੈ ਸ਼ਬਦ ਹਰ ਦਰ ਨਿਸ਼ਾਨੈ ਸਤਗੁਰ ਭੇਟੇ ਤਾ ਏਕੋ ਪਾਏ ਵਿਚੋਂ ਦੂਜਾ ਠਾਕ ਰਹਾਈ ਜਿਸ ਦਾ ਸਾਹਿਬ ਡਾਡਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ ਸਾਹਿਬ ਕੀ ਸੇਵਕ ਰਹਿ ਸਰਨਾਈ ਆਪੇ ਬਖਸ਼ੇ ਦੇਵਡਿਆਈ ਤਿਸਤੇ ਉਪਰ ਨਾਹੀ ਕੋਏ ਕੌਣ ਡਰੈ ਡਰ ਕਿਸ ਕਾ ਹੋਏ ਗੁਰਮਤੀ ਸ਼ਾਂਤ ਵਸੈ ਸਰੀਰ ਸ਼ਬਦ ਚੀਨ ਫਿਰ ਲੱਗੈ ਨਾ ਪੀਰ ਆਵੇ ਨਾ ਜਾਈ ਨਾ ਦੁੱਖ ਪਾਈ ਨਾਮੇ ਰਾਤੇ ਸਹਜ ਸਮਾਈ ਨਾਨਕ ਗੁਰਮੁਖ ਵੇਖੈ ਹਦੂਰ ਮੇਰਾ ਪ੍ਰਭ ਸਾਧ ਰਹਿਆ ਪਰਪੂਰ ਇਕ ਸੇਵਕ ਇਕ ਭਰਮ ਭਲਾਈ ਆਪੇ ਕਰੇ ਹਰਿ ਆਪ ਕਰਾਈ ਏਕੋ ਵਰਤੈ ਅਵਰਨਾ ਕੋਈ ਮਲ ਰੋਸ ਕੀਜੈ ਜੇ ਦੂਜਾ ਹੋਏ ਸਤਿਗੁਰ ਸੇਵੇ ਕਰਨੀ ਸਾਰੀ ਦਰ ਸਾਚੈ ਸਾਚੇ ਵਿਚਾਰੀ ਥਿੱਤੀ ਵਾਰ ਸਭ ਸ਼ਬਦ ਸੁਹਾਏ ਸਤਿਗੁਰ ਸੇਵੇ ਤਾਂ ਫਲ ਪਾਏ ਥਿੱਤੀ ਵਾਰ ਸਭ ਆਵਹਿ ਜਾਹਿ ਗੁਰ ਸ਼ਬਦ ਨਿਚਲ ਸਦਾ ਸੱਚ ਸਮਾਹਿ ਥਿੱਤੀ ਵਾਰ ਤਾਂ ਜਾਂ ਸੱਚ ਰਹਤੇ ਬਿਨ ਨਾਮ ਹੈ ਸਭ ਭਰਮ ਹੈ ਕਾਚੀ ਮਨ ਮੁਖਮਰ ਹੈ ਮਰ ਬੇਗਤੀ ਜਾਹੇ ਏਕ ਨਾ ਚੇਤ ਹੈ ਦੂਜਾ ਲੁਵਾਹੇ ਅਚੇਤ ਪਿੰਡੀ ਅਗਿਆਨ ਅੰਧਾਰ ਬਿਨ ਸ਼ਬਦੈ ਕਿਉ ਪਾਏ ਪਾਰ ਆਪ ਉਪਾਏ ਉਪਾਵਨ ਹਾਰ ਆਪੇ ਕੀਤੋਨ ਗੁਰ ਵਿਚਾਰ ਬਹੁਤੇ ਭੇਖ ਕਰਹਿ ਭੇਖ ਧਾਰੀ ਭਵ ਪਵ ਭ੍ਰਮ ਹੈ ਕਾਚੀ ਸਾਰੀ ਐਥੈ ਸੁਖ ਨਾ ਆਗੈ ਹੋਏ ਮਨ ਮੁਖ ਕੋ ਮੋਏ ਆਪਣਾ ਜਨਮ ਖੋਏ ਸਤਿਗੁਰ ਸੇਵੇ ਪਰਮ ਚ ਕਾਏ ਘਰ ਹੀ ਅੰਦਰ ਸੱਚ ਮਹਿਲ ਪਾਈ ਆਪੇ ਪੂਰਾ ਕਰੇ ਸੋ ਹੋਏ ਇਹ ਥਿੱਤੀ ਵਾਰ ਦੂਜਾ ਦੋਏ ਸਤਿਗੁਰ ਬਾਝੋਂ ਅੰਧ ਗੁਵਾਰ ਥਿੱਤੀ ਵਾਰ ਸੇਵਹਿ ਮੁਗਦ ਗੁਵਾਰ ਨਾਨਕ ਗੁਰਮੁਖ ਬੂਝੈ ਸੋਜੀ ਪਾਏ ਇਕਤ ਨਾਮ ਸਦਾ ਰਹਿ ਆਸਮਾਈ ਬਲਾਵਲ ਮਹੱਲਾ ਪਹਿਲਾ ਸ਼ੰਤ ਦੱਖਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੁੰਦਨ ਵੇ ਲੜਿਆ ਗੋਇਲ ਆਈ ਨਾਮ ਮਟਕੀ ਡਾਰ ਧਰੀ ਹਰ ਲਿਵ ਲਾਈ RAM ਲਿਵ ਲਾਏ ਹਰ ਸਿਉ ਰਹੀ ਗੋਇਨ ਸਹਿਜ ਸ਼ਬਦ ਸ਼ਿੰਗਾਰੀਆ ਕਰ ਜੋੜ ਗੁਰ ਪਹਿ ਕਰ ਬੇਨੰਤੀ ਮਿਲਹੁ ਸਾਚ ਪਿਆਰੀਆ ਤਨ ਭਾਏ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ ਨਾਨਕ ਮੋੰਦਨ ਵੇਲ ਸੁੰਦਰ ਦੇਖ ਪ੍ਰਸਾਦ ਹਾਰਿਆ ਸਚ ਨਵੇਲੜੀਏ ਜੋ ਬਨਵਾਲੀ RAM ਆਉ ਨਾ ਜਾਉ ਕਹੀਂ ਆਪਣੇ ਸਹਿ ਨਾਲੀ RAM ਨਾਹ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਭਾਵੇ ਅਗਾਦ ਬੋਧ ਅਕਥ ਕਥਿਐ ਸਹਿਜ ਪ੍ਰਭ ਗੁਣ ਗਾਵੇ ਰਾਮ ਨਾਮ ਰਸਾਲ ਰਸੀਆ ਰਵੈ ਸਾਚ ਪਿਆਰੀਆ ਗੁਰ ਸ਼ਬਦ ਦੀ ਆਦਾਨ ਕੀਆ ਨਾਨਕਾ ਵਿਚਾਰੀਆ ਸ੍ਰੀ ਧਰਮੋਹਿੜੀ ਪਿਰ ਸੰਗ ਸੂਤੀ ਰਾਮ ਗੁਰ ਕਹਿ ਭਾਏ ਚੱਲੋ ਸਾਚ ਸੰਗੂਤੀ ਰਾਮ ਤਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆ ਇਕ ਭਾਏ ਇਕ ਮਨ ਨਾਮ ਵਸਿਆ ਸਤ ਗੁਰੂ ਹਮ ਮੇਲਿਆ ਦਿਨ ਰੈਣ ਘੜੀ ਨਾ ਚਸਾ ਵਿਸਰੈ ਸਾਸ ਸਾਸ ਨਿਰੰਜਨੋ ਸ਼ਬਦ ਜੋਤ ਜਗਾਏ ਦੀਪਕ ਨਾਨਕਾ ਪਉ ਪੰਜਨੋ ਜੋਤ ਸਬਾਏ ੜੀਏ ਤ੍ਰਿ ਭਵਨ ਸਾਰੇ RAM ਘਟ ਘਟ ਰਵ ਰਹਾ ਅਲਖ ਅਪਾਰੇ RAM ਅਲੱਖ ਅਪਾਰ ਅਪਾਰ ਸਾਚਾ ਆਪ ਮਾਰ ਮਲਾਈ ਐ ਹਉ ਮੈਂ ਮਮਤਾ ਲੋਭ ਜਾਲੋ ਸ਼ਬਦ ਮੈਲ ਚਕਾਈ ਐ ਦਰ ਜਾਏ ਦਰਸ਼ਨ ਕਰੀ ਭਾਣੈ ਤਾਰ ਤਾਰ ਨਹਾਰਿਆ ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਧਾਰਿਆ ਬਲਾਵਲ ਮਹੱਲਾ ਪਹਿਲਾ ਮੈਂ ਮਨ ਚਾਉ ਘਣਾ ਸਾਚਿ ਵਗਾਸੀ ਰਾਮ 모ਹੀ ਪ੍ਰੇਮ ਪਿਰੇ ਪ੍ਰਭ ਅਬਨਾਸੀ ਰਾਮ ਅਬਗਤੋ ਹਰਨਾਥ ਨਾਥ ਹੈ ਤਿਸੈ ਭਾਵੈ ਸੋ ਥੀਐ ਕਿਰਪਾਲ ਸਦਾ ਦਿਆਲ ਦਾਤਾ ਜੀਆ ਅੰਦਰ ਤੂੰ ਜੀਐ ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾਮੇ ਅੰਤਰ ਵਸ ਰਹੀ ਪੇਖ ਭਵਨੀ ਹੱਥ ਨਾ ਜਾਣਾ ਨਾ ਨਿਕਾ ਸੱਚ ਗਹਿ ਰਹੀ ਭਿੰਰੀ ਰਹਿਣ ਭਲੀ ਦਿਨ ਸੁ ਸੁਹਾਏ RAM ਨਿਜ ਕਰ ਸੂਤੜੀਏ ਪਰਮ ਜਗਾਏ RAM ਨਵ ਹਾਨ ਨਵ ਧਨ ਸ਼ਬਦ ਜਾਗੀ ਆਪਣੇ ਪਰ ਪਾਣੀਆਂ ਤਜ ਕੂੜ ਕਪਤ ਸੁਭਾਉ ਦੂਜਾ ਚਾકરી ਲੋਕਾਣੀਆਂ ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨਿਸ਼ਾਨੀਆਂ ਕਰ ਜੋੜ ਨਾਨਕ ਸਾਚ ਮੰਗੈ ਨਦਰ ਕਰ ਤੁਧ ਭਾਣਿਆ ਜਾਗ ਸਲੋ ਨੜੀਏ ਬੋਲੇ ਗੁਰ ਬਾਣੀ ਰਾਮ ਜਿਨ ਸੁਣ ਮੰਨਿਆੜੀ ਅਕਤ ਕਹਾਣੀ ਰਾਮ ਅਕਤ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮਖ ਬੂਜੇ ਉਹ ਸ਼ਬਦ ਸਮਾਏ ਆਪ ਗੁਆਈ ਤਰੇ ਪਵਨ ਸੂਜੀ ਸੂਜੇ ਰਹੇ ਅਤੀਤ ਪਰੰਪਰਾਤਾ ਸਾਚ ਮਨ ਗੁਣ ਸਾਰਿਆ ਉਹ ਪੂਰ ਰਹਿ ਆ ਸਰਬ ਠਾਈ ਨਾਨਕਾ ਉਰਤਾਰਿਆ ਮਹਿਲ ਬੁਲਾਏ ੜੀਏ ਭਗਤ ਸੁਨੇਹੀ RAM ਗੁਰਮਤਿ ਮਨ ਰਹਸੀ ਸੀ ਜਸ ਦੇਹੀ RAM ਮਨ ਮਾਰ ਰੀਜੈ ਸ਼ਬਦ ਸੀਜੈ ਤ੍ਰੈ ਲੋਕ 나ਥ ਪਛਾਣੇ ਮਨ ਦੀ ਇੱਕ ਡੋਲ ਨਾ ਜਾਏ ਕਤਹੀਂ ਆਪਣਾ ਪਿਰ ਜਾਣੇ ਮੈਂ ਆਧਾਰ ਤੇਰਾ ਤੂੰ ਖਸਮ ਮੇਰਾ ਮੈਂ ਤਾਣ ਤਕਿਆ ਤੇਰੋ ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਬੇਰੋ ਸੰਤ ਬਲਾਵਲ ਮਹੱਲਾ ਚੌਥਾ ਮੰਗਲ ਇੱਕ ਓਅੰਕਾਰ ਸਤਗੁਰ ਪ੍ਰਸਾਦ ਮੇਰਾ ਹਰ ਪ੍ਰਭ ਸੇਜ ਆਇਆ ਮਨ ਸੁਖ ਸਮਾਣਾ RAM ਗੁਰ ਤੁਠੇ ਹਰ ਪ੍ਰਭ ਪਾਇਆ ਰੰਗ ਰਲੀਆਂ ਮਾਣਾ RAM ਵੱਡ ਭਾਗੀਆਂ ਸੋਹਾਗਣੀ ਹਰ ਮਸਤਕ ਮਾਣਾ RAM ਹਰ ਪ੍ਰਭ ਹਰ ਸੋਹਾਗ ਹੈ ਨਾਨਕ ਮਨ ਪਾਣਾ RAM ਨਿਮਾਣਿਆ ਹਰ ਮਾਣ ਹੈ ਹਰ ਪ੍ਰਭ ਹਰਿਆ ਪੈ ਰਾਮ ਗੁਰਮਖਿ ਆਪ ਗਵਾਇਆ ਨਿਤ ਹਰ ਹਰ ਜਾ ਪੈ ਰਾਮ ਮੇਰੇ ਹਰ ਪ੍ਰਭ ਭਾਵੈ ਸੋ ਕਰੈ ਹਰ ਰੰਗ ਹਰ ਰਾ ਪੈ ਰਾਮ ਜਨ ਨਾਨਕ ਸਹਜ ਮਲਾਇਆ ਹਰ ਰਾ ਸਹਰ ਤਰਾ ਪੈ ਰਾਮ ਮਾਨਸ ਜਨਮ ਹਰ ਪਾਈਐ ਹਰ 라ਵਣ ਵੀਰਾ ਰਾਮ ਗੁਰਮਖ ਮਿਲ ਸੁਹਾਗਣੀ ਰੰਗ ਹੋਏ ਕਣੇਰਾ RAM ਜਿਨ ਮਾਨਸ ਜਨਮ ਨਾ ਪਾਇਆ ਤਿਨ ਭਾਗ ਮੰਦੇਰਾ RAM ਹਰ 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 ਰਾਖ ਪ੍ਰਭ ਨਾਨਕ ਜਨ ਤੇਰਾ RAM ਗੁਰ ਹਰ ਪ੍ਰਭ ਅਗਮ ਦਿਰੜਾਇਆ ਮਨ ਤਨ ਰੰਗ ਪੀਨਾ RAM ਭਗਤ ਵੱਛਲ ਹਰ ਨਾਮ ਹੈ ਗੁਰਮੁਖ ਹਰ ਲਈ ਨਾਰਾਮ ਬਿਨੋ ਹਰ ਨਾਮ ਨਾ ਜੀਵਦੇ ਜਿਉਂ ਜਲ ਬਿਨ ਮੀਨਾ ਰਾਮ ਸਫਲ ਜਨਮ ਹਰ ਪਾਇਆ ਨਾਨਕ ਪ੍ਰਭ ਕੀ ਨਾਮ ਰਾਮ ਬਲਾ